ਨਵਾਂ ਸਾਲ ਚੜ੍ਹ ਚੁੱਕਿਆ ਆ, ਵੀਹ ਸੌ ਚੌਵੀ ਦਾ ਸਮਾਂ ਆ ਔਰ ਵੀਹ ਸੌ ਚੌਵੀ ਦੇ ਵਿੱਚ ਜਿੱਥੇ ਲੋਕ ਸਭਾ ਚੋਣਾਂ ਦਾ ਇੰਤਜ਼ਾਰ ਹੋ ਰਿਹਾ, ਉੱਥੇ ਹੀ ਮੌਜੂਦਾ ਕੇਂਦਰ ਸਰਕਾਰ ਯਾਨੀ ਕਿ ਭਾਜਪਾ ਸਰਕਾਰ ਜਿਹੜੀ ਅਜੇ ਤੱਕ ਕਾਇਮ ਹੈਗੀ ਹੈ, ਉਸ ਸਰਕਾਰ ਵੱਲੋਂ ਆਪਣਾ ਬਜਟ ਸੈਸ਼ਨ ਐਲਾਨ ਦਿੱਤਾ ਗਿਆ ਆ। ਬਜਟ ਸੈਸ਼ਨ ਸ਼ੁਰੂ ਹੋਵੇਗਾ ਇਕੱਤੀ ਜਨਵਰੀ ਤੋਂ। ਇਹ ਇੱਕ ਅੰਤਰਿਮ ਬਜਟ ਸੈਸ਼ਨ ਹੈਗਾ ਆ, ਇੱਕ ਆਰਜ਼ੀ ਬਜਟ ਸੈਸ਼ਨ ਹੈਗਾ ਆ ਔਰ ਇਸੇ ਆਧਾਰ ਦੇ ਉੱਤੇ ਇਕੱਤੀ ਜਨਵਰੀ ਤੋਂ ਨੌਂ ਫਰਵਰੀ ਤੱਕ ਇਹ ਸੈਸ਼ਨ ਸੱਦਿਆ ਗਿਆ ਹੈ। ਇਸ ਤੋਂ ਬਾਅਦ ਚੋਣਾਂ ਆ ਜਾਣਗੀਆਂ, ਚੋਣਾਂ ਤੋਂ ਬਾਅਦ ਨਵੀਂ ਸਰਕਾਰ ਬਣ ਜਾਏਗੀ, ਨਵੀਂ ਸਰਕਾਰ ਦੀ ਹੋਂਦ ਵਿੱਚ ਆਉਣ ਤੋਂ ਬਾਅਦ ਦੁਬਾਰਾ ਇੱਕ ਬਜਟ ਸੈਸ਼ਨ ਸੱਦਿਆ ਜਾਵੇਗਾ, ਜਿਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਜਟ ਕਿਸ ਤਰ੍ਹਾਂ ਰਹੇਗਾ ਉਸ ਬਾਰੇ ਚਰਚਾ ਹੋ ਸਕਦੀ ਹੈ। ਖੈਰ, ਫਿਲਹਾਲ ਬਜਟ ਸੈਸ਼ਨ ਜਿਹੜਾ ਮੌਜੂਦਾ ਸਰਕਾਰ ਦਾ ਹੈਗਾ ਆ, ਇੱਕ ਅੰਤਰੀਮ ਬਜਟ ਸੈਸ਼ਨ, ਉਸ ਦਾ ਐਲਾਨ ਕਰ ਦਿੱਤਾ ਔਰ ਇਸੇ ਵਿੱਚ ਦੱਸਿਆ ਗਿਆ ਕਿ ਇੱਕ ਫਰਵਰੀ ਨੂੰ ਨਿਰਮਲਾ ਸੀਤਾਰਾਮਨ ਇੱਕ ਅੰਤਰੀਮ ਬਜਟ ਜਿਹੜਾ ਉਹ ਪੇਸ਼ ਕਰਨਗੇ। ਉਸ ਬਜਟ ਦੇ ਵਿੱਚ, ਉਸ ਟੈਂਪਰੇਰੀ ਬਜਟ ਦੇ ਵਿੱਚ ਖਾਸ ਕਰਕੇ ਓਨੇ ਸਮੇਂ ਤੱਕ ਦਾ ਬਜਟ ਦਿੱਤਾ ਜਾਵੇਗਾ ਜਦ ਤੱਕ ਚੋਣਾਂ ਨਹੀਂ ਹੁੰਦੀਆਂ। ਲੋਕ ਸਭਾ ਚੋਣਾਂ ਕਿਉਂਕਿ ਸਿਰ ਤੇ ਨੇ, ਆਉਣ ਵਾਲੀਆਂ ਨੇ, ਉਹਨਾਂ ਨੂੰ ਲੈ ਕੇ ਹੀ ਇੱਕ ਪਾਸੇ ਤਾਂ ਚਰਚਾਵਾਂ ਚੱਲਦੀਆਂ ਪਈਆਂ ਨੇ, ਸਿਆਸੀ ਪੱਧਰ ਦੇ ਉੱਤੇ ਭੁਚਾਲ ਖੜੇ ਹੋ ਰਹੇ ਨੇ ਔਰ ਨਾਲ ਦੀ ਨਾਲ ਹੁਣ ਇੱਕ ਅੰਤਰੀਮ ਬਜਟ ਸੈਸ਼ਨ ਆ ਚੱਲਿਆ ਆ। ਇੱਕ ਪਾਸੇ ਅਜੇ ਹੁਣੀ ਸਰਦ ਰੁੱਤ ਇਜਲਾਸ ਲੋਕ ਸਭਾ ਦਾ ਖਤਮ ਹੋਇਆ ਸੀ, ਜਿਸ ਦੇ ਵਿੱਚ ਖਾਸੇ ਹੰਗਾਮੇ ਹੋਏ ਨੇ, ਜਿਸ ਦੇ ਵਿੱਚ ਵਿਰੋਧੀ ਧਿਰਾਂ ਬਾਹਰ ਕੱਢ ਦਿੱਤੀਆਂ ਗਈਆਂ ਨੇ, ਉਹਨਾਂ ਦੇ ਐਮਪੀਜ਼ ਬਾਹਰ ਕੱਢ ਦਿੱਤੇ ਗਏ ਸਨ। ਪਰ ਹੁਣ ਬਜਟ ਸੈਸ਼ਨ ਦਾ ਸਮਾਂ ਆ ਚੁੱਕਿਆ ਔਰ ਇੱਕ ਫਰਵਰੀ ਨੂੰ ਨਿਰਮਲਾ ਸੀਤਾਰਾਮਨ ਜਿਹੜੇ ਵਿੱਤ ਮੰਤਰੀ ਨੇ, ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਵੱਲੋਂ ਬਜਟ ਜਿਹੜਾ ਯੂਨੀਅਨ ਬਜਟ ਹੈਗਾ ਆ, ਇੱਕ ਅੰਤਰੀਮ ਯੂਨੀਅਨ ਯੂਨੀਅਨ ਬਜਟ ਹੈਗਾ ਆ, ਉਹ ਪੇਸ਼ ਕੀਤਾ ਜਾਵੇਗਾ, ਟੈਂਪਰੇਰੀ ਯੂਨੀਅਨ ਬਜਟ ਪੇਸ਼ ਕੀਤਾ ਜਾਵੇਗਾ। ਇਸ ਬਾਬਤ ਸੰਸਦੀ ਮਾਮਲਿਆਂ ਦੇ ਮੰਤਰੀ ਪ੍ਰਹਲਾਦ ਜੋਸ਼ੀ ਨੇ ਆਪਣੇ ਟਵਿੱਟਰ ਦੇ ਉੱਤੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਇਹ ਪ੍ਰੋਗਰਾਮ ਇਕੱਤੀ ਜਨਵਰੀ ਤੋਂ ਲੈ ਕੇ ਨੌਂ ਫਰਵਰੀ ਤੱਕ ਚੱਲੇਗਾ। ਇਹ ਬਜਟ ਇਜਲਾਸ ਇਕੱਤੀ ਫਰਵਰੀ ਤੋਂ ਨੌਂ ਫਰਵਰੀ ਤੱਕ ਹੋਵੇਗਾ ਔਰ ਨਿਰਮਲਾ ਸੀਤਾਰਾਮਨ ਵੱਲੋਂ ਇੱਕ ਫਰਵਰੀ ਨੂੰ ਬਜਟ ਪੇਸ਼ ਕਰ ਦਿੱਤਾ ਜਾਵੇਗਾ। ਇੰਟਰਮ ਬਜਟ ਬਜਟ ਅੰਤਰੀਮ ਬਜਟ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ। ਖੈਰ, ਇਸ ਬਜਟ ਦੇ ਵਿੱਚ ਕੀ ਕੁਝ ਹਾਈਲਾਈਟਸ ਰਹਿੰਦੇ ਨੇ ਉਹ ਵੀ ਤੁਹਾਨੂੰ ਦੱਸਾਂਗੇ ਔਰ ਨਾਲ ਦੀ ਨਾਲ ਇਹ ਅੰਤਰੀਮ ਬਜਟ ਦੀ ਮਿਆਦ ਕਦ ਤੱਕ ਰਹੇਗੀ, ਯਾਨੀ ਕਿ ਲੋਕ ਸਭਾ ਚੋਣਾਂ ਕਦੋਂ ਤੇ ਉਸ ਤੋਂ ਬਾਅਦ ਨਵਾਂ ਬਜਟ ਕੀ ਕੁਝ ਕਵੇਗਾ ਭਾਰਤ ਦਾ, ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.